ਅੱਜ ਸਿੱਖ ਸਿਆਸਤ ਦਾ ਉਹ ਦਿਨ ਹੈ ਜਦੋਂ ਇੱਕ ਨਵੀਂ ਸਕ੍ਰਿਪਟ ਤਿਆਰ ਹੁੰਦੀ ਹੈ। ਜਿਵੇਂ ਦੋ ਦਸੰਬਰ ਵਾਲੇ ਦਿਨ ਨੂੰ ਸਾਰੇ ਜਾਣੇ ਸਕ੍ਰਿਪਟ ਕਹਿੰਦੇ ਸੀ, ਉਸੇ ਤਰ੍ਹਾਂ ਹੀ ਅੱਜ ਇੱਕ ਨਵੀਂ ਸਕ੍ਰਿਪਟ ਤਿਆਰ ਹੁੰਦੀ ਹੈ, ਜਿਸ ਦੇ ਵਿੱਚ ਧਾਮੀ ਦੇ ਘਰ ਜਾਣਾ ਹੁੰਦਾ ਹੈ। ਉਹ ਜਾਣਾ ਪੈਂਦਾ ਹੈ ਸੁਪਰੀਮੋ ਬਣੇ ਸੁਖਬੀਰ ਸਿੰਘ ਬਾਦਲ, ਚਾਹੇ ਅੱਜ ਕੱਲ੍ਹ ਅਸਤੀਫਾ ਦੇ ਚੁੱਕੇ ਨੇ, ਪਰ ਕੁਰਸੀ ਉਹ ਸੁਪਰੀਮੋ ਦੀ ਤੇ ਹੀ ਬਹਿੰਦੇ ਨੇ। ਤੇ ਅੱਜ ਜਦੋਂ ਉਹ ਉਹਨਾਂ ਦੇ ਸੱਟ ਲੱਗੀ ਹੋਈ ਬਾਂਹ ਤੇ, ਉਸੇ ਤਰ੍ਹਾਂ ਹੀ ਉਹ ਜਦੋਂ ਦਸਤਾਰ ਦੇ ਨਾਲ ਹੀ ਗਏ ਉਹਨਾਂ ਦੇ ਘਰ, ਤੇ ਉਹਨਾਂ ਦੇ ਨਾਲ ਸਿਰਫ ਤੇ ਸਿਰਫ ਭੁੰਦੜ ਸੀ, ਕਿਉਂਕਿ ਇੱਕ ਮਾਮਾ ਸ਼ੁਕਨੀ ਜਿਹੜਾ ਨਾਲ ਪਿੱਛੇ ਜਿਹੇ ਬਹੁਤ ਚਰਚਿਤ ਰਹੇ ਨੇ, ਦਲਜੀਤ ਚੀਮਾ, ਜਿਹਨਾਂ ਨੂੰ ਸਾਰੇ ਸੋਸ਼ਲ ਮੀਡੀਆ ਤੇ ਮਾਮਾ ਸ਼ਕੁਨੀ ਕਹਿਣ ਲੱਗ ਪਏ ਸਨ, ਕਿਉਂਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਬਾਰੇ ਜਾਂ ਜਥੇਦਾਰਾਂ ਬਾਰੇ ਜਾਂ ਹੋਰ ਵੀ ਹੁਕਮਨਾਮਿਆਂ ਬਾਰੇ ਉਹਨਾਂ ਨੇ ਗੱਲਾਂ ਇੱਦਾਂ ਦੀਆਂ ਕਰ ਦਿੱਤੀਆਂ ਸਨ ਕਿ ਸਾਰੇ ਉਹਨਾਂ ਨੂੰ ਮਾਮਾ ਸ਼ਕੁਨੀ ਕਹਿਣ ਲੱਗ ਪਏ ਸਨ। ਉਹ ਅੱਜ ਨਾਲ ਮੌਜੂਦ ਨਹੀਂ ਸਨ। ਬਹੁਤ ਚਰਚਿਤ ਚਿਹਰੇ ਜਿਹੜੇ ਨਾਲ ਹੋਣੇ ਚਾਹੀਦੇ ਸਨ, ਬਿਕਰਮਜੀਤ ਸਿੰਘ ਮਜੀਠੀਆ ਨਾਲ ਨਹੀਂ ਸਨ। ਸਿਰਫ ਤੇ ਸਿਰਫ ਇੱਕ ਭੁੰਦੜ, ਜਨਮੇਜਾ ਸਿੰਘ ਸੇਖੋਂ ਤੇ ਜਾਂ ਹੁਸ਼ਿਆਰਪੁਰ ਦੇ ਹੀ ਰਹਿਣ ਵਾਲੇ ਜੋ ਐਸਜੀਪੀਸੀ ਮੈਂਬਰ ਤੇ ਸ਼ਾਇਦ ਐਡਵੋਕੇਟ ਸਿਆਲਕਾ ਜੀ ਵੀ ਸਨ ਉੱਥੇ। ਪੰਜ ਮਿੰਟ ਦੇ ਵਿੱਚ ਹੀ ਸੁਖਬੀਰ ਬਾਦਲ ਉੱਥੋਂ ਮੀਟਿੰਗ ਕਰਕੇ ਨਿਕਲਦੇ ਆ ਤੇ ਨਾਲ ਹੀ ਇੱਕਦਮ ਕਹਿੰਦੇ ਆ ਕਿ ਜਿਹੜੀ ਗੱਲ ਸਵੇਰ ਦੀ ਫੈਲੀ ਸੀ, ਸੁਖਬੀਰ ਬਾਦਲ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਪਹੁੰਚ ਰਹੇ ਨੇ, ਧਾਮੀ ਨੂੰ ਮਨਾਉਣਗੇ, ਧਾਮੀ ਦੇ ਮੰਨਣ ਦੀ ਕੋਈ ਉਮੀਦ ਨਹੀਂ। ਉਹ ਸੁਖਬੀਰ ਸਿੰਘ ਬਾਦਲ ਨੇ ਪੰਜ ਮਿੰਟ ਬਾਅਦ ਜਦੋਂ ਬਾਹਰ ਆਏ ਤੇ ਆ ਕੇ ਜਦੋਂ ਮੀਡੀਆ ਦੇ ਰੂਬਰੂ ਹੁੰਦੇ ਨੇ ਤੇ ਉਹ ਜੋ ਬਿਆਨ ਉਹ ਦਿੰਦੇ ਨੇ, ਉਹਦੇ ਵਿੱਚ ਉਹ ਕਹਿੰਦੇ ਨੇ ਕਿ, ਬੜੀ ਧਿਆਨ ਨਾਲ ਸੁਣਨ ਵਾਲੀ ਗੱਲ, ਉਹ ਕਹਿੰਦੇ ਨੇ ਕਿ ਹਰਜਿੰਦਰ ਸਿੰਘ ਧਾਮੀ ਨੇ ਸਿੱਖ ਪੰਥ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆ ਸਾਡੇ ਸਿੱਖ ਸੰਗਤ ਦਾ ਕਹਿਣਾ ਨਹੀਂ ਮੋੜਿਆ ਤੇ ਉਹਨਾਂ ਨੇ ਆਪਣੀ ਸੇਵਾ ਸੰਭਾਲਣ ਲਈ ਦੁਬਾਰਾ ਕਹਿ ਦਿੱਤਾ ਹੈ। ਇੱਥੇ ਜ਼ਿਕਰਯੋਗ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਉਹੀ ਨੇ ਜਿਸ ਦਿਨ ਸਿੰਘ ਸਾਹਿਬ ਰਘਬੀਰ ਸਿੰਘ ਜੀ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਤੋਂ ਮੁਕਤ ਕੀਤਾ ਗਿਆ, ਉਸ ਤੋਂ ਇੱਕ ਦਿਨ ਪਹਿਲੇ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲ ਕੇ ਆਉਂਦੇ ਆ ਤੇ ਉੱਥੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵਾਲੀਆਂ ਪੌੜੀਆਂ ਉਤਰੀ ਦੀਆਂ, ਉੱਥੇ ਖੜ੍ਹੇ ਹੋ ਕੇ ਮੀਡੀਆ ਦੇ ਰੂਬਰੂ ਕੇ ਕਹਿੰਦੇ ਆ ਕਿ ਮੈਂ ਅਸਤੀਫਾ ਕਦੇ ਜ਼ਿੰਦਗੀ 'ਚ ਵਾਪਸ ਨਹੀਂ ਲੈ ਸਕਦਾ ਯਾਰ, ਤੁਹਾਨੂੰ ਇੱਕ ਵਾਰੀ ਕਹਿ ਦਿੱਤਾ ਨਹੀਂ ਲੈਣਾ ਤੇ ਨਹੀਂ ਲੈਣਾ।
ਹੁਣ ਪੁੱਛਣ ਵਾਲੀ ਗੱਲ ਹੋਏਗੀ ਕਿ ਹਾਲੇ ਤਾਂ ਬਹੁਤੇ ਦਿਨ ਵੀ ਨਹੀਂ ਪਏ ਤੇ ਹਰਜਿੰਦਰ ਸਿੰਘ ਧਾਮੀ ਜੀ ਪੰਜ ਮੈਂਬਰ ਜੋ ਮੈਂ- ਪੰਜ ਮੈਂਬਰੀ ਕਮੇਟੀ ਉਹਨਾਂ ਦੀ, ਉਹ ਉੱਥੇ ਜਾ ਕੇ ਉਹਨਾਂ ਨਾਲ ਮੁਲਾਕਾਤ ਕੀਤੀ। ਹਾਲੇ ਉਸ ਮੁਲਾਕਾਤ ਦੀ ਖਬਰ ਵਾਪਸ ਤੁਹਾਨੂੰ ਬਾਅਦ ਚ ਦਿੰਨੇ ਆ ਤੇ ਪਰ ਉਸ ਤੋਂ ਪਹਿਲੇ ਖਬਰ ਇਹ ਆ ਰਹੀ ਹੈ ਕਿ ਧਾਮੀ ਜੋ ਆਪਣੀ ਵਾਪਸੀ ਕਰ ਰਹੇ ਨੇ। ਹੁਣ ਦੇਖਿਆ ਜਾਵੇ ਤੇ ਉਧਰ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਚੱਲ ਰਹੀ ਸੀ, ਇੱਧਰ ਮੀਟਿੰਗ ਹੁਸ਼ਿਆਰਪੁਰ ਵਿੱਚ ਚੱਲ ਰਹੀ ਸੀ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਭੂੰਦੜ ਸਾਹਿਬ ਨੇ
ਹੁਣ ਇਹ ਵੀ ਦੇਖਿਆ ਜਾਵੇਗਾ ਕਿ ਕੱਲ ਜੋ ਬਿਆਨਬਾਜ਼ੀ
ਬੜੇ ਵਧੀਆ ਸ਼ਬਦਾਂ ਨਾਲ ਧਾਮੀ ਸਾਹਿਬ ਦੀ ਸ਼ਖਸੀਅਤ ਬਾਰੇ ਗੱਲਾਂ ਕੀਤੀਆਂ।
ਦਲਜੀਤ ਸਿੰਘ ਚੀਮਾ ਨੇ ਕੀਤੀ, ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਇਹ ਪੰਜ ਭਰਤੀ ਕਮੇਟੀ, ਪੰਜ ਮੈਂਬਰੀ ਕਮੇਟੀ ਹੈ ਜੋ ਉਹ ਤਾਂ ਹੈ ਇਲੀਗਲ ਹੈ, ਇਹਨਾਂ ਨੂੰ ਕੋਈ ਹੱਕ ਹੀ ਹੈ ਨਹੀਂ ਅਕਾਲੀ ਦਲ ਦੀ ਭਰਤੀ ਕਰਨ ਦਾ। ਤੇ ਨਾਲ ਹੀ ਉਸੇ ਬਿਆਨ ਦੇ ਵਿੱਚ ਹੀ ਕਹਿੰਦੇ ਪਏ ਨੇ, ਆਪਾਂ ਤਾਂ ਉਹਨਾਂ ਨੂੰ ਕਿਹਾ ਆਓ ਮਿਲ ਕੇ ਕੰਮ ਕਰਦੇ ਹਾਂ, ਉਹ ਆਣ ਤੇ ਕਾਪੀਆਂ ਲੈ ਜਾਣ ਤੇ ਭਰਤੀ ਕਰਨ, ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ। ਹੁਣ ਜਾਂ ਤਾਂ ਦੱਸਣ ਨਾ ਵੀ ਉਹ ਦੋ ਨੰਬਰੀ ਨੇ, ਫਰੋਡ ਨੇ, ਤੇ ਜਾਂ ਫਿਰ ਇਹ ਦੱਸਣ ਕਿ ਉਹ ਤੁਹਾਡੇ ਨਾਲ ਤਲਨ ਚੱਲਣ ਤਾਂ ਸਹੀ ਨੇ। ਮਤਲਬ ਜਿਹੜਾ ਤਾਂ ਬਾਦਲ ਖੇਮੇ ਦਾ ਹੋ ਗਿਆ ਉਹ ਸਹੀ ਹੈ, ਜਿਹੜਾ ਬਾਦਲ ਖੇਮੇ ਤੋਂ ਬਾਹਰ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਜੁੜਦਾ ਉਹ ਸਹੀ ਨਹੀਂ। ਕੱਲ ਨੂੰ ਸੁਖਬੀਰ ਸਿੰਘ ਬਾਦਲ ਹੀ ਅਗਰ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਜਾਣਗੇ ਤੇ ਇਹ ਕਹਿ ਦੇਣਗੇ ਬਾਦਲ ਵੀ ਸਹੀ ਨਹੀਂ, ਕਿ ਜਾਂ ਇਹ ਸੁਖਬੀਰ ਸਿੰਘ ਬਾਦਲ ਨਾਲ ਜੁੜੇ ਹੋਏ ਆ। ਜੋ ਪਿੱਛੇ ਜੇ ਵੱਡੇ ਇੱਕ ਪੱਤਰਕਾਰ ਦਾ ਕਹਿਣਾ ਸੀ, ਉਹਨਾਂ ਨੇ ਇਹੀ ਕਿਹਾ, ਕਹਿੰਦੇ ਇਹ ਜੋ ਇਹਨਾਂ ਦੇ ਹਾਲਾਤ ਨੇ, ਇਹ ਲੋਕ ਸਾਰੇ ਜੁੜੇ ਹੋਏ ਆ ਬਾਦਲ ਨਾਲ ਹੀ, ਵਾਕਿਆ ਹੀ ਬਾਦਲ ਨਾਲ ਜੁੜੇ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਨਾਲ ਨਹੀਂ ਜੁੜੇ। ਜੇ ਅਗਰ ਜੁੜੇ ਹੁੰਦੇ ਤਾਂ ਮਨਪ੍ਰੀਤ ਇਆਲੀ ਵਾਂਗ ਸਟੈਂਡ ਲੈਂਦੇ, ਜਿਨ੍ਹਾਂ ਨੇ ਇਹ ਸਟੈਂਡ ਲਿਆ ਕਿ ਮੈਂ ਇਨ ਬਿਨ ਪਾਲਣਾ ਹੋਏਗੀ ਤਾਂ ਹੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਾਂਗਾ। ਬਿਕਰਮਜੀਤ ਸਿੰਘ ਮਜੀਠੀਆ ਦੇ ਵਾਂਗ ਸਟੈਂਡ ਲੈਂਦੇ, ਜਿਨ੍ਹਾਂ ਨੇ ਜਥੇਦਾਰਾਂ ਦੇ ਹੱਕ ਵਿੱਚ ਬਾਗੀਪੁਣਾ ਦਿਖਾਇਆ, ਜਿਸ ਦਾ ਵਿਰੋਧ ਵੀ ਬੜਾ ਹੋਇਆ ਤੇ ਕਿਹਾ ਗਿਆ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਸੁਖਬੀਰ ਦੀ ਪਿੱਠ ਵਿੱਚ ਛੁਰਾ ਮਾਰਿਆ। ਉਹ ਵੱਖਰੀ ਗੱਲ ਹੈ ਕਿ ਕੱਲ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਪੇਸ਼ ਹੋਣਗੇ ਸਨ ਸਿੱਟ ਅੱਗੇ, ਤੇ ਬਾਹਰ ਜਿਹੜੇ ਬੰਦੇ ਖੜੇ ਸਨ ਉਹਨਾਂ ਵਿੱਚ ਇੱਕ ਰਾਜੂ ਖੰਨਾ ਵੀ ਸੀ, ਜੋ ਕਿ ਸੁਖਬੀਰ ਦਾ ਖਾਸਮ ਖਾਸ ਲੀਡਰ ਹੈ। ਉਹ ਉੱਥੇ ਉਹਨਾਂ ਦੇ ਨਾਲ ਸਵਾਗਤ ਕਰਨ ਲਈ ਉਹਨਾਂ ਦਾ ਖੜਾ ਸੀ ਵੀ ਕਦੋਂ ਮਜੀਠੀਆ ਜੀ ਬਾਹਰ ਆਣ। ਹੁਣ ਦੇਖਿਆ ਜਾਵੇ ਤੇ ਇਹ ਦਾਲ ਜਿਹੜੀ ਹੈ ਇਸ ਦੇ ਵਿੱਚ ਕਾਲਾਪਨ ਨਜ਼ਰ ਆਉਂਦਾ ਹੈ ਜਾਂ ਦਾਲ ਕਾਲੀ ਹੈ, ਹਾਲੇ ਕੁਛ ਪਤਾ ਨਹੀਂ ਲੱਗ ਰਿਹਾ ਕਿਸੇ ਵੀ ਸਿੱਖ ਬੁੱਧੀਜੀਵੀ ਨੂੰ ਪੁੱਛ ਲਓ, ਉਹ ਵੀ ਇਸ ਬਾਰੇ ਪੂਰੀ ਤਰ੍ਹਾਂ ਨਹੀਂ ਦੱਸ ਪਾ ਰਿਹਾ। ਪਰ ਹਾਂ, ਇਹ ਜ਼ਰੂਰ ਹੈ ਕਿ ਅੱਜ ਜੋ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਣੀ ਸੀ, ਉਹ ਹੋ ਚੁੱਕੀ ਹੈ। ਉਹਨਾਂ ਨੇ ਆਪਣਾ ਇੱਕ ਨੰਬਰ ਜਾਰੀ ਕਰ ਦਿੱਤਾ, ਚੰਡੀਗੜ੍ਹ ਉਹਨਾਂ ਨੇ ਦਫ਼ਤਰ ਬਣਾਇਆ ਹੈ। ਹੁਣ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਆਪਣੀ ਇੱਕ ਮਿਸ ਕਾਲ ਛੱਡੋ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਰਾਬਤਾ ਕਰਾਂਗੇ। ਤੁਹਾਡੇ ਨਾਲ ਰਾਬਤਾ ਕਰਨ ਤੋਂ ਬਾਅਦ ਉਹਨਾਂ ਦੀ ਟੀਮ ਤੁਹਾਡੇ ਕੋਲ ਆਏਗੀ, ਫਿਰ ਤੁਹਾਨੂੰ ਮੈਂਬਰਸ਼ਿਪ ਦੀ ਅਗਰ ਕਾਪੀਆਂ ਚਾਹੀਦੀਆਂ, ਤੁਹਾਨੂੰ ਕਾਪੀਆਂ ਵੀ ਮਿਲਣਗੀਆਂ। ਐਨ ਕੇ ਸ਼ਰਮਾ ਨੇ ਕੱਲ੍ਹ ਇੱਕ ਬਿਆਨ ਜਿਹੜਾ ਕਹਿ ਕੇ ਦੇ ਕੇ ਜਿਹੜਾ ਦਲਜੀਤ ਸਿੰਘ ਚੀਮਾ ਨੇ ਦੁਹਰਾਇਆ ਸੀ ਕਿ ਇਹਨਾਂ ਦੇ ਅਕਾਊਂਟ ਵੀ ਨਾ ਖੁੱਲ੍ਹਣ ਦਿੱਤੇ ਜਾਣ, ਬੈਂਕ ਵਾਲਿਆਂ ਨੂੰ ਵੀ ਕਹਿ ਦਿੱਤਾ ਵੀ ਇਹੋ ਜਿਹਾ ਕੋਈ ਲਾ ਹੀ ਨਹੀਂ ਕਿ ਕੋਈ ਬੈਂਕ ਕਿਸੇ ਨੂੰ ਕਹੇ ਕਿ ਮੈਂ ਤੇਰਾ ਅਕਾਊਂਟ ਨਹੀਂ ਖੋਲ੍ਹਣਾ। ਇਸ ਕਰਕੇ ਐਨ ਕੇ ਸ਼ਰਮਾ ਜੀ, ਤੁਸੀਂ ਬੜੇ ਸਿਆਣੇ ਲੀਡਰ ਹੋ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਕਿ ਪਾਰਟੀ ਹਿੱਤ ਨਾ ਹੋਣ। ਨੰਬਰ ਦੋ ਤੇ ਤੁਸੀਂ ਇੱਕ ਪਤਿਤ ਹੋ, ਤੁਸੀਂ ਇੱਕ ਹਿੰਦੂ ਹੋ, ਠੀਕ ਹੈ, ਸਰਕੂਲਰ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪਰ ਤੁਹਾਨੂੰ ਸਿੱਖ ਰਹਿਤ ਮਰਿਆਦਾ ਦਾ ਓਨਾ ਪਤਾ ਨਹੀਂ ਜਿੰਨਾ ਕੁ ਸ਼ਾਇਦ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਪਤਾ ਹੋਏਗਾ, ਜਾਂ ਜਿੰਨਾ ਬੀਬੀ ਜਗੀਰ ਕੌਰ ਨੂੰ ਪਤਾ ਹੋਏਗਾ, ਜਿੰਨਾ ਮਨਪ੍ਰੀਤ ਇਆਲੀ ਨੂੰ ਪਤਾ ਹੋਏਗਾ, ਜਿੰਨਾ ਸੰਤਾ ਸਿੰਘ ਉਮੈਦਪੁਰੀ ਨੂੰ ਪਤਾ ਹੋਏਗਾ, ਤੁਹਾਨੂੰ ਓਨਾ ਪਤਾ ਨਹੀਂ ਹੋਏਗਾ। ਤੇ ਦਲਜੀਤ ਸਿੰਘ ਚੀਮਾ ਜੀ, ਤੁਸੀਂ ਤਾਂ ਮਤਲਬ ਅੱਜ ਕੱਲ੍ਹ ਲੱਗਦਾ ਵੇ ਤੁਹਾਡੇ ਵੀ ਸਿਤਾਰੇ ਗਰਦਿਸ਼ ਨੇ। ਇਹ ਕੋਈ ਸੌਖਾ ਨਹੀਂ ਮੰਨੇ ਧਾਮੀ ਜੀ ਜਿਹੜੇ ਮੰਨੇ ਨੇ, ਇਹ ਬੜੀਆਂ ਹਾਈ ਲੈਵਲ ਦੀਆਂ ਗੱਲਾਂ ਹੋਈਆਂ ਤਾਂ ਜਾ ਕੇ ਮੰਨੇ ਨੇ। ਔਰ ਇਹ ਬੀਬਾ ਹਰਸਿਮਰਤ ਕੌਰ ਦੇ ਜੋ ਕਹਿੰਦੇ ਆ ਕਿ ਟੈਲੀਫੋਨ ਆਇਆ ਤਾਂ ਕਰਕੇ ਉਹਨਾਂ ਨੇ ਬੇਨਤੀ ਕੀਤੀ ਹੈ, ਤਾਂ ਜਾ ਕੇ ਉਹ ਮੰਨੇ ਨੇ। ਇਹ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਨੇ, ਬਾਕੀ ਦੇਖਿਆ ਜਾਏਗਾ, ਚਿੱਠੇ ਸਾਰੇ ਖੁੱਲ੍ਹ ਜਾਣੇ ਆ, ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। ਪਰ ਲੋਕੀ ਕਮੈਂਟਾਂ 'ਚ ਇਹ ਕਹਿ ਰਹੇ ਆ ਕਿ ਧਾਮੀ ਨੇ ਥੁੱਕ ਕੇ ਚੱਟ ਲਿਆ ਹੈ, ਜਦ ਕਿ ਆਪਾਂ ਇਸ ਗੱਲ ਨੂੰ ਚੈਨਲ ਤੇ ਨਹੀਂ ਬੋਲ ਸਕਦੇ। ਪਰ ਹੁਣ ਜੇ ਇਹੋ ਜਿਹੇ ਕੰਮ ਕਰਾਂਗੇ ਤੇ ਲੋਕਾਂ ਨੇ ਫਿਰ ਇਹੋ ਜਿਹੇ ਕਮੈਂਟ ਹੀ ਕਰਨੇ ਹਾਂ ਕਿ ਧਾਮੀ ਜੀ ਜਾ ਕੇ ਗਿਆਨੀ ਰਘਬੀਰ ਸਿੰਘ ਜੀ ਨੂੰ ਵਾਪਸ ਲੈ ਕੇ ਆਣਗੇ, ਕਿ ਧਾਮੀ ਜੀ ਇਹ ਦੱਸਣਗੇ ਕਿ ਗਿਆਨੀ ਰਘਬੀਰ ਸਿੰਘ ਜੀ ਜੋ ਜਥੇਦਾਰ ਅਕਾਲ ਤਖਤ ਸਾਹਿਬ ਦੀ ਹੈਸੀਅਤ ਨਾਲ ਇਹਨਾਂ ਨੂੰ ਮਨਾਉਣ ਆਏ ਸਨ, ਗਿਆਨੀ ਸੁਲਤਾਨ ਸਿੰਘ ਜੀ ਜੋ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ ਉਹ ਇਹਨਾਂ ਨੂੰ ਮਨਾਉਣ ਆਏ ਸਨ, ਉਹਨਾਂ ਦੀ ਹੈਸੀਅਤ ਵੱਡੀ ਸੀ ਕਿ ਇੱਕ ਬੰਦੇ ਦੀ ਵੱਡੀ ਹੈ ਜਿਹੜੀ ਇਹ ਕਹਿੰਦੇ ਪਏ ਆ ਕਿ ਮੈਂ ਇਹਨਾਂ ਦਾ ਜੋ ਕਿਹਾ ਨਹੀਂ ਮੋੜ ਸਕਿਆ, ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਦੋ ਚਾਰ ਦਿਨ ਦੇ ਵਿੱਚ ਵਿੱਚ ਜਿਹੜਾ ਉਹ ਸੇਵਾ ਸੰਭਾਲ ਲਵਾਂਗਾ।
ਧਾਮੀ ਜੀ, ਤੁਹਾਡੇ ਤੇ ਤਾਂ ਕਿਸੇ ਨੂੰ ਉਮੀਦ ਨਹੀਂ, ਤੁਹਾਨੂੰ ਸਾਰੇ ਪੰਥਕ ਕਹਿੰਦੇ ਸੀ, ਪਰ ਹੁਣ ਵੀ ਤੁਸੀਂ ਜੇ ਜਾ ਕੇ ਉਸ ਪੰਜ ਮੈਂਬਰੀ ਕਮੇਟੀ ਦੇ ਨਾਲ ਸ਼ਮੂਲੀਅਤ ਕਰਕੇ ਭਰਤੀ ਕਰਦੇ ਹੋ ਤਾਂ ਤੁਹਾਡੇ ਤੇ ਫਿਰ ਪੰਥ ਨੂੰ ਨਾਜ ਹੋਏਗਾ। ਬਾਕੀ ਇਹ ਵੀ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਦੇਖਿਆ ਹੋਵੇ ਕਿ ਭਰਤੀ ਮੁਹਿੰਮ ਤਾਂ ਸ਼ੁਰੂ ਹੋ ਹੀ ਚੁੱਕੀ ਹੈ, ਰੁਕਿਆ ਨਹੀਂ ਜਾ ਸਕਿਆ, ਉਧਰ ਪਲੜਾ ਭਾਰੀ ਹੁੰਦਾ ਪਿਆ ਤੇ ਤੁਹਾਨੂੰ ਕਿਤੇ ਵਿੱਚ ਆਪ ਹੀ ਭੇਜਣਾ ਹੋਵੇ ਉਸ ਕਮੇਟੀ ਦੇ, ਤਾਂ ਕਰਕੇ ਤੁਹਾਨੂੰ ਲੈਣ ਆਏ ਹੋਣ, ਕਿਉਂਕਿ ਪਹਿਲੇ ਤੁਸੀਂ ਜਦੋਂ ਉੱਥੋਂ ਅਸਤੀਫਾ ਦਿੱਤਾ ਐਸਜੀਪੀਸੀ ਤੋਂ, ਉਦੋਂ ਵੀ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਦਿੱਤਾ, ਕਿਉਂਕਿ ਤੁਹਾਡੀਆਂ ਪੁਰਾਣੀਆਂ ਵੀਡੀਓ ਵਿੱਚ ਤੁਸੀਂ ਬੜੀ ਜਗ੍ਹਾ ਤੇ ਬੋਲਿਆ ਕਿ ਮੇਰਾ ਭਰਾ ਸੁਖਬੀਰ ਜਿਹਨੇ ਮੈਨੂੰ ਮਾਣ ਬਖਸ਼ਿਆ ਤੇ ਇਹ ਪ੍ਰਧਾਨਗੀ ਦਿੱਤੀ, ਤੇ ਉਹ ਪ੍ਰਧਾਨਗੀ ਤੁਹਾਨੂੰ ਸਿਰਫ ਤੇ ਸਿਰਫ ਬੀਬਾ ਹਰਸਿਮਰਤ ਕੌਰ ਬਾਦਲ ਦੀ ਰਹਿਨੁਮਾਈ ਕਰਕੇ ਮਿਲਦੀ ਰਹੀ ਹੈ, ਜਿਸ ਦਾ ਤੁਸੀਂ ਅਹਿਸਾਨ ਕਦੇ ਵੀ ਭੁਲਾ ਨਹੀਂ ਸਕਦੇ। ਇਸ ਕਰਕੇ ਤੁਸੀਂ ਅੱਜ ਇਹ ਜੋ ਹਾਂ ਕੀਤੀ ਹੈ ਉਹ ਥੋੜ੍ਹੇ ਦਿਨਾਂ ਬਾਅਦ ਸਾਹਮਣੇ ਆ ਹੀ ਜਾਣੀ ਹੈ, ਕਿਉਂਕਿ ਜਦੋਂ ਕੱਲ੍ਹ ਤੁਸੀਂ ਖੁਦ ਆਪਣੇ ਮੂੰਹ ਹੀ ਕਹਿ ਦਿੱਤਾ, ਕੱਲ੍ਹ ਅੰਤਰਿਮ ਕਮੇਟੀ ਤੁਹਾਡੇ ਘਰ ਆਈ ਸੀ ਜਿਹਦੇ ਵਿੱਚ ਵਿਰਕ ਜੀ ਆਏ ਸਨ, ਉਹਨਾਂ ਨੇ ਵਿਰਕ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਨਿਕਲ ਆਈਆਂ ਨੇ ਤੇ ਕਈ ਨਿੱਜੀ ਪੱਤਰਕਾਰਾਂ ਨੇ ਵੀ ਕਰ ਦਿੱਤੀਆਂ ਹੈ ਕਿ ਕੱਲ੍ਹ ਜਦੋਂ ਵਿਰਕ ਜੀ ਨੇ ਬੀਬਾ ਜੀ ਨੂੰ ਫੋਨ ਲਗਾਇਆ ਤੇ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਤੇ ਬੀਬਾ ਜੀ ਦੇ ਅਹਿਸਾਨਾਂ ਥੱਲੇ ਤੁਸੀਂ ਬਹੁਤ ਦੱਬੇ ਹੋਏ ਹੋ, ਤੁਸੀਂ ਉਹਨਾਂ ਦੀ ਗੱਲ ਮੋੜ ਨਹੀਂ ਸਕਦੇ ਜਾਂ ਤੁਸੀਂ ਕਿਸੇ ਚੀਜ਼ ਕਰਕੇ ਪ੍ਰੈਸ਼ਰਾਈਜ਼ ਹੋ, ਇਹ ਤਾਂ ਤੁਸੀਂ ਖੁਦ ਆਪ ਹੀ ਹੁਣ ਦੱਸੋਗੇ ਸੰਗਤ ਨੂੰ। ਅਸੀਂ ਫਿਰ ਅਗਲੀ ਖਬਰ ਲੈ ਕੇ ਮਿਲਦੇ ਹਾਂ, ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।
ਜਨੇਜਾ ਸਿੰਘ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਜੀਪੀਸੀ ਆਏ, ਐਗਜ਼ੈਕਟਿਵ ਆਈ, ਹੋਰ ਸੰਗਤ ਵੀ ਬਹੁਤ ਆਈ ਹੈ, ਸਾਰਿਆਂ ਨੇ ਅਪੀਲ ਕੀਤੀ। ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਇਸ ਕਰਕੇ ਧਾਮੀ ਸਾਹਿਬ, ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਅਗਵਾਈ ਹੈ ਇਹ ਆਪ ਸਾਂਭਣੀ ਚਾਹੀਦੀ ਹੈ। ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ, ਪਾਰਟੀ ਨੂੰ, ਧਰਮ ਨੂੰ ਜ਼ਰੂਰਤ ਹੈ, ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਸ ਸੇਵਾ ਕਰੀਏ। ਇਹ ਤੁਹਾਨੂੰ ਸਾਡੇ ਸਾਰਿਆਂ ਵੱਲੋਂ ਬੇਨਤੀ ਹੈ, ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ।
ਬੋਲੇ ਸੋ ਨਿਹਾਲ।
ਸਾਰਿਆਂ ਨੂੰ
ਚੁੱਪ ਕਰਿਓ ਜੀ।
ਇਹ ਦੇ ਸੁਣ ਕੇ
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਭੂੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਧਾਮੀ ਸਾਹਿਬ ਦੀ ਸ਼ਖਸੀਅਤ ਬਾਰੇ ਗੱਲਾਂ ਕੀਤੀਆਂ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਭੂੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਧਾਮੀ ਸਾਹਿਬ ਦੀ ਸ਼ਖਸੀਅਤ ਬਾਰੇ ਗੱਲਾਂ ਕੀਤੀਆਂ, ਧਾਮੀ ਸਾਹਿਬ ਦਾ ਪਰਿਵਾਰ, ਉਹਨਾਂ ਦਾ ਪਿਛੋਕੜ।
ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪਹੁੰਚੇ ਆ। ਸੋ ਇਹਨਾਂ ਦੀ ਹੁਕਮ ਆ ਸਿੱਖ ਪੰਥ ਦਾ ਸਿਰ ਮੱਥੇ ਤੇ, ਤੇ ਮੈਂ ਇੱਕ ਤੋਂ ਚਾਰ ਦਿਨ ਦੇ ਵਿੱਚ ਜਾ ਕੇ ਆਪਣੀ ਉਹ ਜਿਹੜੀ ਸੇਵਾ ਆ ਦੁਬਾਰਾ ਤੋਂ ਸੰਭਾਲ ਲਊਂ।